ਇੰਡੀਆ ਦੇ ਵਿੱਚ ਹੈ ਗਵਰਨਮੈਂਟ ਆਫ ਇੰਡੀਆ, ਦੂਜੇ ਪਾਸੇ ਹੈ ਜੁਡੀਸ਼ਰੀ, ਹਾਈ ਕੋਰਟਸ ਨੇ, ਸੁਪਰੀਮ ਕੋਰਟਸ ਨੇ। ਮੈਂ ਦੇਖਿਆ ਕਿ ਜਿੱਥੇ ਗਵਰਨਮੈਂਟ ਆਫ ਇੰਡੀਆ ਸਟੈਂਡ ਲੈ ਲੇ, ਉੱਥੇ ਫੇਰ ਜਿਹੜੀ ਜੁਡੀਸ਼ਰੀ ਹੈ ਸੁਪਰੀਮ ਕੋਰਟ ਦੇ ਥੱਲੇ, ਇਹ ਥੱਲੇ ਨੱਪ ਜਾਂਦੀ ਹੈ ਐਗਜ਼ੈਕਟਿਵ ਦੇ ਥੱਲੇ। ਮਿਸਾਲ ਦੇ ਤੌਰ ਦੇ ਉੱਤੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਚੀਫ ਜਸਟਿਸ ਸੁਪਰੀਮ ਕੋਰਟ ਦੇ ਗੋਗੋਈ ਸਾਹਿਬ ਸੀਗੇ। ਉਹਨਾਂ ਨੇ ਆਪਣੇ ਘਰ ਦੇ ਵਿੱਚ ਜਿਹੜੀ ਇੱਕ ਬਹੁਤ ਖੂਬਸੂਰਤ ਬੀਬੀ ਕੰਮ ਕਰਦੀ ਸੀ, ਉਸ ਨੂੰ ਭੈੜੀ ਹਰਕਤ ਕਰਕੇ ਮੋਲੈਸਟ ਕਰਤਾ। ਉਹ ਬੀਬੀ ਦਿੱਲੀ ਦੇ ਪੁਲਿਸ ਸਟੇਸ਼ਨ 'ਚ ਗਈ ਆਪਣੀ ਰਿਪੋਰਟ ਦਰਜ ਕਰਨ ਨੂੰ, ਪਰ ਪੁਲਿਸ ਨੇ ਕੀਤੀ ਨਹੀਂ, ਕਿਉਂ ਕਰਕੇ ਉਹ ਸ਼ਿਕਾਇਤ ਕਰ ਰਹੀ ਸੀਗੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਦੇ ਖਿਲਾਫ। ਹੁਣ ਦੇਖੋ, ਜਿਹੜੀ ਮੈਂ ਗੱਲ ਕਰ ਰਿਹਾ, ਤੁਹਾਡੇ ਮਨ ਦੇ ਵਿੱਚ ਹੋਊਗਾ ਕਿ ਇਹ ਕੰਟੈਂਪਟ ਆਫ ਕੋਰਟ ਬਣ ਰਹੀ ਹੈ, ਪਰ ਜਿਹੜਾ ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਸਿੱਖਿਆ ਕਿ ਕੰਟੈਂਪਟ ਆਫ ਕੋਰਟ ਉਦੋਂ ਨਹੀਂ ਬਣਦੀ ਜਦੋਂ ਤੁਸੀਂ ਸੱਚੀ ਗੱਲ ਕਰ ਰਹੇ ਹੋ, ਤੇ ਕੰਟੈਂਪਟ ਕਰਨ ਵਾਲਾ ਵੀ ਸੋਚੂਗਾ ਕਿ ਇਹ ਜਿਹੜੀ ਗੱਲ ਕਰ ਰਿਹਾ ਹੈ, ਜੇ ਅਸੀਂ ਕੰਟੈਂਪਟ ਕਰ ਦਿੰਦੇ ਹਾਂ ਤੇ ਸਾਹਮਣੇ ਆ ਕੇ ਫੇਰ ਉਹੀ ਚੀਜ਼ ਕਹਿ ਦੂਗਾ ਤੇ ਹੋਊਗੀ ਗੱਲ ਸੱਚੀ, ਫਿਰ ਸਾਡਾ ਕੀ ਬਣੂਗਾ? ਸੋ ਸੱਚੀ ਗੱਲ ਜਿਹੜੀ ਹੁੰਦੀ ਹੈ ਉਹ ਕਹਿ ਦੇਣੀ ਚਾਹੀਦੀ ਹੈ। ਫਿਰ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਈ ਕਿ ਇਹ ਕੇਸ ਪੁਲਿਸ ਦੇ ਵਿੱਚ ਨਹੀਂ ਜਾਊਗਾ। ਹੁਣ ਤੁਸੀਂ ਸਾਰੇ ਸਿਆਣੇ ਹੈਗੇ ਹੋ, ਇਹ ਕੇਸ ਦੀ ਟਰਾਇਲ ਹੁੰਦੀ ਹੈ ਤੇ ਟਰਾਇਲ ਤਾਂ ਸੁਪਰੀਮ ਕੋਰਟ ਨਹੀਂ ਕਰ ਸਕਦੀ ਹੈਗੀ। ਸੁਪਰੀਮ ਕੋਰਟ ਦੀ ਕਮੇਟੀ ਨੇ ਕਿਹਾ ਕਿ ਇਹਦਾ ਫੈਸਲਾ ਅਸੀਂ ਕਰਾਂਗੇ। ਜਿਹੜੀ ਬੀਬੀ ਦੇ ਨਾਲ ਜਬਰ ਜਨਾਹ ਹੋਣ ਦਾ ਡਰ ਸੀ, ਉਹ ਕਮੇਟੀ ਦੇ ਕੋਲੇ ਪੇਸ਼ ਹੋਈ ਔਰ ਬੀਬੀ ਨੇ ਕਿਹਾ ਕਿ ਮੈਂ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੀ ਹਾਂ, ਆਪਣੇ ਵਕੀਲ ਦੇ ਰਾਹੀਂ। ਤੁਸੀਂ ਸਾਰੇ ਵੱਡੇ ਵੱਡੇ ਵਕੀਲ ਹੋ, ਤੁਹਾਨੂੰ ਪਤਾ ਕਿ ਆਰਟੀਕਲ ਇਕੱਈ ਦੇ ਥੱਲੇ ਉਹ ਬੀਬੀ ਦਾ ਕਨਸਟੀਟਿਊਸ਼ਨਲ ਹੱਕ ਹੈਗਾ ਕਿ she can be represented by a lawyer of her choice. ਪਰ ਉਹ ਜਿਹੜੀ ਜੱਜਾਂ ਦੀ ਕਮੇਟੀ ਸੀ, ਉਹਨੇ ਜਵਾਬ ਦਿੱਤਾ ਕਿ ਨਹੀਂ, ਤੁਸੀਂ ਆਪਣੇ ਵਕੀਲ ਦੇ ਰਾਹੀਂ ਨਹੀਂ, ਤੁਸੀਂ ਸਿੱਧੇ ਅਪੀਲ ਸਾਡੇ ਕੋਲੇ ਆ ਕੇ ਗੱਲ ਕਰ ਸਕਦੇ ਹੋ। ਉਹ ਨਹੀਂ, ਪਲੀਜ਼ ਇਹ ਟੈਲੀਫੋਨ ਨਾ ਵਜਾਓ ਜੀ। ਫਿਰ ਇਹ ਜੇ ਕੋਈ ਵਜਾ ਰਿਹਾ ਹੈ, he should not be present in this house, please. ਇਹ ਬੰਦ ਕਰ ਲਓ ਜੀ। ਇਹ ਜਿਹੜਾ ਚੇਨ ਆਫ ਥਾਟ ਹੁੰਦਾ, ਇਹ ਵਿੱਚੋਂ ਆਉਂਦਾ, ਫਿਰ ਮਰ ਜਾਂਦਾ ਜਦੋਂ, and it's bad manners also. ਤੇ ਬੀਬੀ ਮੰਨ ਗਈ। ਜਦੋਂ ਕਮੇਟੀ ਨੇ ਫੈਸਲਾ ਕੀਤਾ, ਉਸ ਨੇ ਚੀਫ ਜਸਟਿਸ ਦੇ ਹੱਕ 'ਚ ਕਰਤਾ ਕਿ ਕੋਈ ਛੇੜਖਾਨੀ ਗੋਗੋਈ ਸਾਹਿਬ ਨੇ ਨਹੀਂ ਕੀਤੀ। ਉਸ ਤੋਂ ਬਾਅਦ ਗੋਗੋਈ ਸਾਹਿਬ ਨੇ ਰਾਮ ਮੰਦਰ ਅਯੋਧਿਆ ਦਾ ਫੈਸਲਾ ਦੇ ਦਿੱਤਾ ਮੰਦਰ ਦੇ ਹੱਕ ਦੇ ਵਿੱਚ। ਉਸ ਤੋਂ ਬਾਅਦ ਗੋਗੋਈ ਸਾਹਿਬ ਨੇ ਰਿਟਾਇਰ ਹੋਣਾ ਸੀ ਤੇ ਗਵਰਨਮੈਂਟ ਆਫ ਇੰਡੀਆ, ਮੋਦੀ ਸਾਹਿਬ ਨੇ ਉਹਨਾਂ ਨੂੰ ਰਾਜਿਆ ਸਭਾ ਦਾ ਨੋਮੀਨੇਟਡ ਮੈਂਬਰ ਬਣਾਤਾ। ਹੁਣ ਤੁਸੀਂ ਦੱਸੋ, if if that is not bribery and corruption, that the Chief Justice of the Supreme Court was bribed, he accepted the bribe, and now he sits as a nominated member of the upper house of Parliament. Government of India ਨੇ ਆਪਣੇ ਹਿੱਤ ਦੇ ਵਿੱਚ ਫੈਸਲਾ ਕਰਾ ਲਿਆ। ਫਿਰ ਆਪਾਂ ਚੱਲੀਏ ਤਿੰਨ ਸੌ ਸੱਤਰ ਦਫਾ ਜਿਹੜੀ ਕਸ਼ਮੀਰ ਦੀ ਸਰਕਾਰ ਨੇ ਐਬਰੋਗੇਟ ਕੀਤੀ ਸੀਗੀ। ਪੰਜ ਸਾਲ ਦੇ ਲਈ ਸੁਪਰੀਮ ਕੋਰਟ ਨੇ ਇਹ ਕੇਸ ਚੱਕਿਆ ਹੀ ਨਹੀਂ।
ਚੱਕੀ ਨਹੀਂ। ਜਦੋਂ ਚੱਕਿਆ, ਗਵਰਨਮੈਂਟ ਆਫ ਇੰਡੀਆ the influence ਇੰਨਾ ਤਕੜਾ ਸੀ ਕਿ ਗਵਰਨਮੈਂਟ ਆਫ ਇੰਡੀਆ ਨੇ ਫੇਰ ਆਪਣੇ ਹੱਕ ਦੇ ਵਿੱਚ ਸੁਪਰੀਮ ਕੋਰਟ ਤੋਂ ਫੈਸਲਾ ਕਰਾ ਲਿਆ ਕਿ abrogation of Article three seventy of the Constitution is constitutionally correct. ਚਲੋ, ਅਸੀਂ ਮੰਨਦੇ ਹਾਂ ਕਿ ਸ਼ਾਇਦ ਹੋਵੇ, ਪਰ ਕਸ਼ਮੀਰ ਦੇ ਵਿੱਚ ਪਿਛਲੇ ਪੰਜ ਸਾਲਾਂ ਤੋਂ ਉਹਨਾਂ ਦਾ ਜਿਹੜੇ ਡੈਮੋਕ੍ਰੈਟਿਕ ਰਾਈਟਸ ਹੈ, ਜਿਹੜੇ ਆਪਾਂ ਕਹਿੰਦੇ ਹਾਂ ਕਿ India is the biggest democracy in the world, ਉਹਨਾਂ ਦਾ ਲੈਜਿਸਲੇਚਰ ਤਾਂ ਪੰਜ ਛੇ ਸਾਲ ਤੋਂ ਉਹਨੂੰ ਤਾਂ ਡੈਡ ਕੀਤਾ ਹੋਇਆ। There is no legislature in Kashmir. ਫਿਰ ਜਿਹੜਾ ਕਸ਼ਮੀਰ ਹੈ, it was a state of the union. Supreme Court ਉਹਦਾ ਸਟੇਟਸ ਦਾ ਰਿਸਟੋਰ ਕਰ ਸਕਦੀ ਸੀ ਇਸ ਦੇ ਵਿੱਚ, ਤੇ ਕਹਿੰਦੀ ਕਿ ਇਹ it can't be a union territory, it will be a full fledged state. ਫੇਰ ਕਸ਼ਮੀਰ ਦਾ ਇੱਕ ਹਲਕਾ ਵਿੱਚੋਂ ਤੋੜਤਾ, ਲਦਾਖ, ਉਹਦੇ ਤੇ ਵੀ ਆਪਣੀ ਇੰਟਰਪ੍ਰੀਟੇਸ਼ਨ ਸੁਪਰੀਮ ਕੋਰਟ ਲੋਕਾਂ ਦੇ ਹੱਕ ਦੇ ਵਿੱਚ ਦੇ ਸਕਦੀ ਸੀ, ਪਰ ਉਹਦੇ ਵਿੱਚ ਵੀ it failed to do so. The Supreme Court said it's the center should hold elections by October. But it didn't give any reason ਕਿ why it was not declaring the dissolution of the assembly for the last six years ultra vires of the constitution. ਫਿਰ ਕਸ਼ਮੀਰ ਦੇ ਵਿੱਚ ਬਾਰਬੈਰਿਕ ਲਾਅ ਐਫਸਪਾ ਹੈਗਾ, ਜਿਹਦੇ ਹੇਠ ਫੌਜ ਹੈ, ਉਹ ਕਿਸੇ ਨੂੰ ਰੇਪ ਕਰ ਸਕਦੀ ਹੈ, ਕਿਸੇ ਨੂੰ ਮਰਡਰ ਕਰ ਸਕਦੀ ਹੈ, ਕਿਸੇ ਨੂੰ ਜ਼ਖਮੀ ਕਰ ਸਕਦੀ ਹੈ, ਕਿਸੇ ਨੂੰ ਇਲੀਗਲ ਕਸਟਡੀ ਦੇ ਵਿੱਚ।